ਦੇਖ ਰਹੇ ਹੋ ਆਪਣੀ ਆਵਾਜ਼ ਤੋਂ ਬਠਿੰਡਾ। ਆਪਾਂ ਖੜੇ ਹਾਂ ਲੰਡਨ ਮੇਲੇ ਤੇ, ਜੋ ਕੋਈ ਰੋਜ਼ ਗਾਰਡਨ ਦੇ ਨੇੜੇ ਲੱਗਿਆ ਹੈ। ਇੱਥੇ ਹਰ ਸਾਲ ਤਰ੍ਹਾਂ ਮੇਲਾ ਲੱਗਦਾ ਹੈ, ਬੜੇ ਧੂਮਧਾਮ ਨਾਲ ਪਬਲਿਕ ਆਉਂਦੀ ਹੈ, ਦੇਖਦੇ ਹੈ। ਆਓ ਆਪਾਂ ਅੰਦਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਹਾਨੂੰ ਮੇਲੇ ਦਾ ਨਜ਼ਾਰਾ ਦਿਖਾਉਂਦੇ ਹਾਂ। ਆਓ ਆਪਾਂ ਇੱਥੇ ਪਾਨ, ਹਰ ਤਰ੍ਹਾਂ ਦਾ ਪਾਨ ਮਿਲਦਾ ਹੈ, ਕਈ ਵੈਰਾਈਟੀ ਪਾਨ ਦੇ ਵਿੱਚ ਮਿਲਦੀ ਹੈ। ਆਓ ਆਪਾਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਕਹਿੰਦੇ ਆ। ਕੀ ਨਾਮ ਹੈ ਜੀ?
सत्यान पान भंडार, सहारनपुर।
कहाँ से आए हो? जो पान लगे हैं, कौन कौन सी वैरायटी के पान लगे हैं?
सर शाही पान है, स्ट्रॉबेरी पान, मैंगो पान, चॉकलेट पान, फायर पान, स्मोक पान, पाइनएप्पल पान, स्ट्रॉबेरी पान। कोई भी खा सकता है, बच्चा, बूढ़ा, जवान।
हर साल तरह लगते हैं मेला यहाँ?
सर हर साल लगता है। पान जो भी खाता है दोबारा आता है, गोरा हो या काला, पान खाता है दिल वाला।
एक आग वाला पान भी होता वो?
हाँ, फायर पान इधर है, आपका ध्यान किधर है? जो खाएगा मुस्कुराएगा, जो नहीं खाएगा सोचता रह जाएगा।
जो इसका प्राइस है वो जायज़ है?
फिफ्टी रुपीज़, जो खाता है दोबारा आता है।
ਆਓ ਆਪਾਂ ਅੱਗੇ ਹੋਰ ਕਰ ਕੋਸ਼ਿਸ਼ ਗੱਲ ਕਰਦੇ ਹਾਂ ਪਬਲਿਕ ਨਾਲ ਗੱਲ ਕਰਨ ਦੀ ਬਈ ਉਹਨਾਂ ਨੂੰ ਮੇਲਾ ਕਿਵੇਂ ਲੱਗਿਆ। ਹੈਲੋ, ਤੁਸੀਂ ਦੇਖ ਰਹੇ ਹੋ ਆਪਣੀ ਆਵਾਜ਼ ਤੋਂ, ਤੁਹਾਨੂੰ ਦਿਖਾ ਰਹੇ ਹਾਂ ਲੰਡਨ ਮੇਲਾ। ਬੜੀ ਧੂਮਧਾਮ ਨਾਲ ਹਰ ਚੀਜ਼ ਦਾ ਇੱਥੇ ਵੈਰਾਈਟੀ ਮਿਲਦੀ ਹੈ। ਇਹ ਤੁਸੀਂ ਦੇਖ ਰਹੇ ਹੋ ਪਾਨ ਦੀ ਸਟਾਲ, ਇੱਥੇ ਹਰ ਤਰ੍ਹਾਂ ਦਾ ਪਾਨ ਮਿਲਦਾ ਹੈ। ਅੱਗ ਵਾਲਾ ਪਾਨ ਵੀ ਹੈ, ਹੋਰ ਪਾਨ ਵੀ ਹੈ। ਜੋ ਪਾਨ ਖਾਊਗਾ ਉਹ ਵੀ ਯਾਦ ਕਰੂਗਾ। ਆਓ ਆਪਾਂ ਹੋਰ ਕਿਸੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਬਾਈਟ ਦੇ ਦਿਓ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ ਬਈ ਕੀ ਕਹਿਣਾ ਚਾਹੁੰਦੇ ਆ। ਕੀ ਨਾਮ ਹੈ ਵੀਰ ਜੀ?
ਰੋਬਿਨ ਸਿੰਗਲਾ ਵੀ ਜੀ।
ਵੀਰ ਜੀ, ਜੋ ਇੱਥੇ ਲੰਡਨ ਮੇਲਾ ਲੱਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਦੁਕਾਨਾਂ ਬਹੁਤ ਆਈਆਂ ਹੈਗੀਆਂ, ਸੌ ਤੋਂ ਉੱਪਰ ਦੁਕਾਨ ਹੈ। ਝੂਲੇ ਨੇ ਵਿਦੇਸ਼ੀ ਸਾਰੇ ਝੂਲੇ ਨੇ, ਊਠ ਸਵਾਰੀ ਹੈ, ਨਾਗਰਾ ਫਾਲਸ ਨਵੀਂ ਚੀਜ਼ ਲੈ ਕੇ ਆਏ, ਸੈਲਫੀ ਪੁਆਇੰਟ ਹੈਗਾ। ਆਉਣ ਲੋਕ, ਵਧੀਆ ਦੇਖਣ। ਹਾਂਜੀ।
ਸਰ, ਇੱਥੇ ਜੋ ਵੀ ਸਟਾਲਾਂ ਲੱਗੀਆਂ, ਕੀ ਉਹਦੇ ਰੇਟ ਜਾਇਜ਼ ਵਗੈਰਾ?
ਸਾਰੇ ਜਾਇਜ਼ ਹੈ ਜੀ, ਬਿਲਕੁਲ ਜਾਇਜ਼।
ਕਿਹੜੀਆਂ ਸਟਾਲਾਂ ਲੱਗੀਆਂ ਜੀ?
ਆਲ ਓਵਰ ਹੀ ਸਾਰੀਆਂ ਨੇ ਜੀ, ਹਰੇਕ ਸਟੇਟ ਦਾ ਸਮਾਨ ਹੈ ਇੱਥੇ।
ਜੋ ਝੂਲੇ ਲੱਗੇ ਬੱਚਿਆਂ ਲਈ, ਉਹ ਕਿਸ ਤਰ੍ਹਾਂ ਲੱਗੇ ਆ?
ਬਹੁਤ ਵਧੀਆ ਲੱਗੇ ਨੇ, ਛੋਟੇ ਵੱਡੇ ਸਾਰੇ ਝੂਲੇ ਲੱਗੇ ਜੀ ਆਪਣੇ ਕੋਲ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਕਹਿਣਾ ਚਾਹੁੰਦੇ ਆ, ਆਉਣ ਇੱਥੇ, ਆਨੰਦ ਲੈਣ ਮੇਲੇ ਦਾ।
ਜੋ ਮੇਲੇ ਦੀ ਟਿਕਟ ਰੱਖੀ ਗਈ, ਉਹ ਕਿੰਨੀ ਰੱਖੀ ਗਈ ਹੈ?
ਚਾਲੀ ਰੁਪਏ ਐਂਟਰੀ ਹੈ ਪਰ ਪਰਸਨ ਦੀ।
ਆਪਾਂ ਖੜੇ ਹਾਂ ਲੰਡਨ ਮੇਲੇ ਤੇ। ਤੁਸੀਂ ਇੱਥੇ ਬੜਾ ਹਰ ਤਰ੍ਹਾਂ ਦੀਆਂ ਸਟਾਲਾਂ, ਹਰ ਤਰ੍ਹਾਂ ਦੇ ਝੂਲੇ ਲੱਗੇ ਆ। ਆਪਾਂ ਜੋ ਉਹਨਾਂ ਓਨਰ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਹਰ ਤਰ੍ਹਾਂ ਦਾ ਚੀਜ਼ ਦਾ ਦੱਸਿਆ। ਠੀਕ ਹੈ, ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਹੋਰ ਕਿਸੇ ਨਾਲ ਗੱਲ ਕਰਨ ਦੀ।
ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ
ਇੱਥੇ ਹਰ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ, ਤੁਸੀਂ ਦੇਖ ਰਹੇ ਹੋ, ਬੜੀ ਧੂਮਧਾਮ ਨਾਲ ਮੇਲਾ ਲੱਗਿਆ ਹੋਇਆ।
ਚੜ੍ਹਦੀ ਜਵਾਨੀ ਮੇਰੀ ਅੱਗ ਮੁੰਡਿਆ, ਅੱਜ ਪੈਣਾ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀ ਵੇ।
ਇੱਥੇ ਬੜੇ ਚੀਜ਼ ਦੀਆਂ ਮੇਲੇ ਲੱਗੇ ਬੜੇ ਧੂਮਧਾਮ ਨਾਲ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ, ਕਿੱਥੋਂ ਆਏ ਹੋ?
ਅਸੀਂ ਲੋਕਲ ਹੀ ਹੈ।
ਅਹ ਤੁਸੀਂ ਮੇਲਾ ਦੇਖਣ ਆਏ ਹੋ?
ਹਾਂਜੀ, ਮੇਲਾ ਬਹੁਤ ਵਧੀਆ।
ਕਿਵੇਂ ਲੱਗ ਰਿਹਾ ਤੁਹਾਨੂੰ ਮੈਮ? ਇਸ ਮੇਲੇ ਵਿੱਚ ਕੀ ਅਹ, ਘੁੰਮ ਕੇ ਤੁਸੀਂ ਕੀ ਇੰਜੋਏ ਕੀਤਾ?
ਨਿਊ ਨਿਊ ਇਹ ਰਾਈਡ ਵਗੈਰਾ, ਝੂਲੇ, ਇਹ ਬਹੁਤ ਵਧੀਆ ਲੱਗੇ ਸਾਨੂੰ।
ਤੇ ਮੈਡਮ, ਇੱਥੇ ਕੱਪੜੇ ਦੀ ਸ਼ੋਪਿੰਗ ਵੀ ਕੀਤੀ ਹੈ?
ਨੋ।
ਕੋਈ ਖਾਣ ਪੀਣ ਨੂੰ ਕੁਝ ਵੈਰਾਈਟੀ?
ਨਹੀਂ, ਹਜੇ ਅਸੀਂ ਆਏ ਹਾਂ ਜਸਟ, ਤਾਂ ਹਜੇ ਕੁਛ ਵੀ ਨਹੀਂ।
ਦਿਨ ਬਣ ਜਾਵੇ ਜਦੋਂ ਇੱਕ ਵਾਰ ਤੱਕ ਲੈ, ਮੈਂ ਖੁਸ਼ੀ ਖੁਸ਼ੀ ਰਹਿ ਲੂੰ ਜੇ ਤੂੰ ਪੈਰਾਂ ਵਿੱਚ ਰੱਖ ਲੈ।
ਤੁਸੀਂ ਦੇਖ ਰਹੇ ਹੋ ਲੰਡਨ ਮੇਲਾ, ਜੋ ਕਿ ਬਠਿੰਡਾ ਦੇ ਰੋਜ਼ ਗਾਰਡਨ ਵਿੱਚ ਲੱਗਿਆ ਹੋਇਆ ਹੈ। ਇੱਥੇ ਹਰ ਤਰ੍ਹਾਂ ਦੇ ਝੂਲੇ ਮਿਲਦੇ ਆ, ਬੱਚਿਆਂ ਨੂੰ ਬੜਾ ਸੋਹਣਾ ਇੰਜੋਏ ਹੋ ਰਿਹਾ ਹੈ। ਹਰ ਤਰ੍ਹਾਂ ਦੇ ਲਾਈਟ ਪ੍ਰਬੰਧ ਕੀਤੇ ਗਏ ਨੇ, ਹਰ ਤਰ੍ਹਾਂ ਦੇ ਝੂਲੇ। ਤੁਸੀਂ ਦੇਖ ਰਹੇ ਹੋ ਆਪਣੀ ਆਵਾਜ਼, ਤੁਹਾਡੀ ਆਪਣੀ ਆਵਾਜ਼ ਦਾ ਚੈਨਲ ਤੁਸੀਂ ਦੇਖ ਰਹੇ ਹੋ। ਹਰ ਤਰ੍ਹਾਂ ਦੇ ਝੂਲੇ ਲਗਾਏ ਗਏ ਨੇ ਇੱਥੇ, ਲਾਈਟ ਪ੍ਰਬੰਧ ਕੀਤੇ ਗਏ ਨੇ, ਪੂਰੀ ਹਰ ਤਰ੍ਹਾਂ ਦੀ ਸਿਕਿਉਰਿਟੀ ਪ੍ਰਬੰਧ ਕੀਤਾ ਗਿਆ ਇੱਥੇ। ਤੁਸੀਂ ਦੇਖ ਰਹੇ ਹੋ ਆਪਣੀ ਆਵਾਜ਼ ਤੋਂ।
ਦੇਖ ਰਹੇ ਹੋ ਲੈਮਨ ਲੈਮਨ ਜੂਸ ਹਰ ਤਰ੍ਹਾਂ ਦਾ ਇੱਥੇ ਮਿਲਦਾ ਹੈ। ਹਰ ਤਰ੍ਹਾਂ ਦੇ ਕੱਪੜੇ ਇੱਥੇ ਸ਼ੋਪਿੰਗ ਹੋ ਰਹੀ ਹੈ, ਜੋ ਕਿ ਸਰਦੀ ਦੀ ਵੈਰਾਈਟੀ ਹਰ ਤਰ੍ਹਾਂ ਦੀ ਮਿਲਦੀ ਹੈ। ਤੁਸੀਂ ਦੇਖ ਰਹੇ ਹੋ ਆਪਣੀ ਆਵਾਜ਼ ਤੋਂ।
It's very good name. You are what your name, sir?
Thank you.
Ali.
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 Wow, very good name. Thank you.
Thank you so much. Thank you so much.
And from welcome to you are Bathinda.
Uh, we are studying here.
Yeah.
We are studying here.
Yeah, okay.
Studying.
Or uh, welcome to you Punjab.
No, thank you. Yes, actually, Punjab, uh, not only Punjab, India will come in us.
Thank you, thank
Actually, we are not from India. We are from Syria.
Uh, okay, welcome. You are first year?
Hmm?
You are first?
For her, it's her first year, yes. But first year is here, first time here, yes, exactly.
First year. Okay. Welcome your London Mela.
Thank you so much.
thank you, thank you.
Thank you so much.
Okay.
Very nice, actually. <laughs>
अच्छा लगा. Is good.
Very nice.
Very nice.
Yeah, very nice.
Okay. And from कहाँ से? From Syria से.
Syria, yes.
Seriously.
Welcome, welcome.
Thank you.
Welcome.
You are gum. You are nothing. Going.
Yes, we are just uh, checking exactly.
Yeah, we are going and check.
We just
Shut.
We will go and uh, check.
Check. You are.
Yes.
enjoy our time here. Yes.
Enjoy our time.
Okay, okay. You are welcome.
Thank you.
Okay.
Thank you.
Thank you so much.
Thank you. Thank
ਹੈਂ?
ਇੱਥੇ ਖਾਣ ਪੀਣ ਦੀਆਂ ਹਰ ਤਰ੍ਹਾਂ ਦੀਆਂ ਸਟਾਲਾਂ ਲਗਾਈਆਂ ਗਈਆਂ, ਬੈਠਣ ਦਾ ਪੂਰਾ ਪ੍ਰਬੰਧ ਕੀਤਾ ਗਿਆ। ਗੋਲ ਗੱਪੇ ਦੀ ਸਟਾਲ ਹੈ, ਨੂਡਲ ਬਰਗਰ ਦੀ ਸਟਾਲ ਹੈ, ਹੋਰ ਕਈ ਤਰ੍ਹਾਂ ਦੀਆਂ ਵਰਾਇਟੀਆਂ। ਇੱਥੇ ਡੋਸਾ ਵੀ ਲਗਾਇਆ ਗਿਆ, ਟਿੱਕੀ ਵੀ ਲਗਾਈ ਗਈ ਹੈ। ਹਰ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਲਗਾਈਆਂ ਗਈਆਂ, ਬੈਠਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖ ਰਹੇ ਹੋ, ਪਬਲਿਕ ਇੱਥੇ ਬੈਠੀ ਹੋਈ ਹੈ। ਹਰ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਨੇ। ਆਓ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। जो कपड़े लगाए हैं, कहाँ से आए मैम?
हम बठिंडा से ही हैं। मैं तीसरी बार एग्जीबिशन लगा रही हूँ रोज़ गार्डन में।
हाँ, इसमें कोई आपको बेनिफिट मैडम मिल रहा है?
बहुत बेनिफिशियल है देखा जाए तो।
कितना का बेनिफिट मिलता है मैम?
जैसे हम घर पे फ्री बैठे हैं, कुछ ना कुछ करते हैं। अगर हम घर पे तो हमारी कोई वैल्यू ही नहीं समझता कि हाँ, ये काम कर रहे हैं, लेकिन जब हम एग्जीबिशन में आते हैं, हमें इतने ज़्यादा कॉम्प्लीमेंट्स भी मिलते हैं और हमारी सेल भी बहुत ज़्यादा होती है।
मैडम, ये कितना ਚਿਰ हो गया आपको ये मेले में आते हुए?
मेरा तीसरा साल।
जो घर पे लेडीज बैठे हैं, उनको क्या कहना चाहोगे आप?
मेरी यही सजेस्ट है कि जो भी लेडीज़ हैं, फ्री बैठी है, जो भी मतलब कि काम कर सकती है, जिनको शौक़ है कुछ ना कुछ बनाने का, जैसे वो कान्हा जी की ड्रेसेस बना लें। ये मेरी कान्हा जी की ड्रेसेस तैयार होती है इस टाइप। ये तीन या चार नंबर तक आ जाते हैं। उनके आसन हो गए या मेरी ये बेबी आइटम में फ्रॉक्स हो गई या बेबी सेट्स हो जाते हैं, ये चीज़ आ जाती है, बेबी सेट। और ये हमारे बच्चों में आ जाती है मिडीज। इस तरह से काफ़ी आइटम्स है जो कि है वूलन आइटम मेरे पास तैयार होती है।
ਇੱਥੇ ਆਪਾਂ ਜੋ ਮੈਡਮ कपड़े ਦੀ स्टॉल लगाते हैं, उनसे बात हुई है। उन्होंने बताया कपड़े के लिए हर तरह वैरायटी के लिए बताया उन्होंने। ਆਓ ਆਪਾਂ ਅੱਗੇ ਵੀ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਨੂੰ, ਕੀ ਕਹਿੰਦੇ ਆ। ਸਰ, ਬੋਲੋਗੇ ਮਾੜਾ ਜਿਹਾ ਕੁਛ?
ਨਾ ਵੀਰੇ, ਮਿਹਰਬਾਨੀ।
हेलो गाइस, जैसे कि देख सकते हो भाई का चैनल है, सब जने देखे वीडियो वगैरह। भाई पूरी मेहनत के साथ हमारे मेले में आते हुए।
ਤੁਸੀਂ ਦੇਖ ਰਹੇ ਹੋ ਇੱਥੇ ਬੱਚਿਆਂ ਲਈ ਹਰ ਤਰ੍ਹਾਂ ਦੇ ਖਿਡੌਣੇ, ਕਾਰਾਂ, ਜੀਪਾਂ ਵੀ ਲਗਾਈਆਂ ਗਈਆਂ। ਦੇਖੋ, ਪਬਲਿਕ ਵੀ ਬੜੀ ਆਉਂਦੀ ਹੈ ਇੱਥੇ ਹਰ ਤਰ੍ਹਾਂ ਦੀਆਂ।
ये बहुत दिन बाद।
मैडम, कहाँ से आए हो आप?
ਲੋਕਲ ਹੀ ਹੈਗੇ।
आपको कैसे लगा मैडम, लंदन मेला लगा हुआ जो बठिंडा में?
ਨਹੀਂ, ਵਧੀਆ ਲੱਗ ਰਿਹਾ ਹੈਗਾ, ਵਰਾਇਟੀਜ਼ ਕਾਫੀ ਹੈ ਦੇਖਣ ਨੂੰ, ਠੀਕ ਹੈ, ਵਧੀਆ।
जो मैडम खाने की वैरायटी आपको अच्छा लगी यहाँ?
ਹਾਂ, ਲੱਗੀ ਹੈਗੀ, ਪਰ ਟੇਸਟ ਨਹੀਂ ਕਦੇ ਕੀਤਾ ਬਾਹਰਲਾ ਖਾਣਾ, ਤਾਂ ਕਰਕੇ ਅੱਛਾ ਹੈਗਾ, ਸਾਰੇ ਖਾ ਰਹੇ ਆ, ਵਧੀਆ।
ये मेला मैडम हर साल यहाँ लगना चाहिए।
ਦੇਖੋ, ਲੱਗਣਾ ਤਾਂ ਚਾਹੀਦਾ ਹੈਗਾ। ਸਾਰੀਆਂ ਵਰਾਇਟੀਜ਼ ਹੈਗੀਆਂ, ਉਹਦੇ ਲਈ ਸਾਰੇ ਲਈ ਜਾਣਕਾਰੀ ਮਿਲਦੀ ਹੈਗੀ, ਕਿੱਥੇ ਕੀ ਚੀਜ਼ ਬਣ ਰਹੀ ਹੈ ਜਾਂ ਕਿੱਥੇ ਕੀ ਚੀਜ਼ ਚੱਲ ਰਹੀ ਹੈ, ਟਰੈਂਡਿੰਗ ਕੀ ਹੈਗਾ, ਸਾਰਾ ਕੁਝ ਪਤਾ ਚੱਲਦਾ।
जो मैडम घर पे लेडीज बैठे हैं, उनको क्या सुझाव देना चाहोगे आप?
ਆਓ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਘੁੰਮਣ ਦਾ ਹੋ ਜਾਏਗਾ, ਇਨਵਾਇਰਮੈਂਟ ਚੇਂਜ ਹੋਏਗਾ। ਸਾਰਾ ਦਿਨ ਘਰ ਦੇ ਵਿੱਚ ਕੰਮ ਕਰਨਾ ਸੁਬਾਹ ਤੋਂ ਸ਼ਾਮ, ਥੋੜ੍ਹੀ ਜਿਹੀ ਆਊਟਿੰਗ ਹੋ ਜਾਏਗੀ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇਗੀਆਂ, ਉਹ ਦੇਖ ਕੇ ਜਾਣ। Thank you.
ਤੁਸੀਂ ਇੱਥੇ ਦੇਖਿਆ, ਆਪਾਂ ਪਬਲਿਕ ਨਾਲ ਮੈਡਮ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਵੀ ਜੋ ਲੇਡੀਜ਼ ਘਰੇ ਬੈਠੇ ਆ, ਉਹਨਾਂ ਨੂੰ ਆ ਕੇ ਮੇਲਾ ਦੇਖਣਾ ਚਾਹੀਦਾ। ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਹੈ ਲਗਾਈ ਗਈ, ਤੁਸੀਂ ਦੇਖ ਰਹੇ ਹੋ।
ਲੱਗ ਜੇ ਲੋਕਾਂ ਦੀ, ਤੇਰੇ ਮੇਰੇ ਰਿਸ਼ਤੇ ਨੂੰ ਨਜ਼ਰ ਨਾ ਜੇ ਲੋਕਾਂ ਦੀ।
ਲੋਕਾਂ ਦੀ।